ਨੂੰ ਆ ਕੇ?
ਨਹੀਂ ਕਿ ਤੁਸੀਂ ਆਏ ਪਹਿਲੀ ਵਾਰ ਸੁਣਿਆ ਅੱਜ।
ਤੇ ਜਿਹੜੇ ਇੰਸਪੈਕਟਰ ਆ, ਇਹਨਾਂ ਦੀ ਡਿਊਟੀ ਲੱਗੀ ਆ, ਤੁਹਾਡੀ ਨਿਗਰਾਨੀ 'ਚ ਕਦੀ ਆਏ ਉਹ?
ਉਹਨੇ ਆ ਕੰਮ ਕੀਤੇ ਨਹੀਂ, ਚੱਕੇ ਨਹੀਂ ਕੀਤਾ, ਅੱਜ ਦਾ ਤੁਸੀਂ ਕੀਤਾ।
ਉਹ ਫੇਰ ਕੀ ਕਰ
ਹੁਣ ਅਸੀਂ ਮੈਂ ਲਿਆਇਆ, ਠੀਕ ਆ, ਆਪਾਂ ਬੈਂਕ ਚੋਂ ਲਿਆ, ਆਪਾਂ ਪੂਰੇ ਰੇਟ ਤੇ ਲਿਆ।
ਬੈਂਕ ਵਿੱਚੋਂ ਪੂਰਾ ਆ? ਕੀ ਬੈਂਕ ਵਾਲੇ ਵੀ ਵਾਧੂ ਮਾਲ ਚੁਕਾਉਂਦੇ ਨੇ?
ਨਹੀਂ ਭਾਜੀ, ਨਹੀਂ।
ਉਹ ਨਹੀਂ?
ਪੂਰਾ ਰੇਟ।
ਜਿਹੜੇ ਪ੍ਰਾਈਵੇਟ ਉਹ ਚੁਕਾਉਂਦੇ ਆ?
ਪ੍ਰਾਈਵੇਟ ਚੁਕਾ ਰਹੇ।
ਇੱਦਾਂ ਚੈੱਕ ਕਰਨ ਤੇ ਮੈਂ ਗੱਟੇ ਵੀ ਦੇਖ ਲੈਣ। ਕਰਦਾ ਕੋਈ ਨਹੀਂ।
ਨਹੀਂ, ਨਹੀਂ, ਆਉਂਦਾ ਤਾਂ ਨਹੀਂ।
ਹਾਂ, ਗੱਟੇ ਵੀ ਜੋਖ ਸਕਦੇ ਆ ਕੇ ਨਾ।
ਕਿੰਨੇ ਦਿਨ ਹੋ ਗਏ ਇੱਥੇ ਮੰਡੀ ਵਿੱਚ ਆਉਂਦੇ ਜਾਂਦਿਆਂ ਨੂੰ?
ਆ ਸਾਹਮਣੇ ਇੱਧਰ ਖੱਤਿਆਂ ਖੁੱਤਿਆਂ ਖੁੱਲੇ ਖੁੱਲਾ।
ਖੁੱਲੇ 'ਚ ਹੀ? ਪਾਣੀ ਪੀਣ ਵਾਲਾ?
ਪਾਣੀ ਪੀਣ ਵਾਲਾ ਉਹ ਸਾਹਮਣੇ ਟੈਂਕੀ ਆ, ਦੇਖ ਲਓ ਜਾ ਕੇ ਹਾਲਤ ਟੈਂਕੀ ਦੀ।
ਗੌਰਮੈਂਟ ਤੇ ਧਿਆਨ ਦੇਣਾ ਚਾਹੀਦਾ ਗੌਰਮੈਂਟ ਨੂੰ। ਠੀਕ ਹੈ ਜੀ, 1350 ਰੁਪਏ DAP ਦਾ ਰੇਟ ਆ।
ਓਕੇ।
ਉਹ ਤੁਹਾਨੂੰ ਇਸ ਵੇਲੇ 1800, 2000 ਨੂੰ ਮਿਲ ਰਿਹਾ।
ਹਰੇਕ ਥਾਂ ਤੋਂ?
ਠੀਕ ਹੈ ਜੀ, ਉਹਦੇ ਨਾਲ ਤੁਹਾਨੂੰ 2000 ਦਾ ਖਾਦ ਲੈ ਕੇ 500 ਦੀ ਚੀਜ਼ ਵੱਖਰੀ ਦੇ ਰਹੇ ਆ।
ਕੋਈ
ਆਸਰਾ ਹੀ ਆ ਜੋ ਕਹਿੰਦੇ ਆ ਬਸ, ਜਿੱਦਾਂ ਹੁਣ ਅੰਕਲ ਦਾ ਜੋਖਦਾ ਇਦਾਂ ਹੀ ਸਾਰੇ ਕਰੀ ਉਰੀ।
ਜ਼ਿਮੀਂਦਾਰ ਤਾਂ ਦਿਨ ਦਾ ਥੱਕਿਆ ਆ ਰਿਹਾ ਵਿਚਾਰਾ।
ਉਹ ਤਾਂ ਜੀ ਖੱਤਿਆਂ ਤੁਹਾਡੇ ਸਾਹਮਣੇ ਆਏ ਸਾਰੇ।
ਭਾਜੀ, ਆਪਣੀ ਰੀਚਾਰਜ ਜਦੋਂ ਆਪਣੇ ਝੋਨੇ ਨਾ ਗੋਭ ਤੇ ਸੀਗੇ, ਜਿਹੜਾ ਮੀਂਹ ਪਿਆ, ਘੱਟੋ ਘੱਟ 20 ਦਿਨ ਮੀਂਹ ਪਿਆ।
ਓਕੇ।
ਉਹਦੇ ਨਾਲ ਜਦੋਂ ਹਵਾ ਚੱਲੀ ਆ, ਉਹ ਦਾਣੇ ਦਾ ਜਿਹੜਾ ਦੁੱਧ ਜਿਹਾ ਹੁੰਦਾ ਨਾ, ਉਹ ਸੁੰਗੜ ਜਾਂਦਾ।
ਸਾਈਜ਼ ਸੁੰਗੜ ਗਿਆ।
ਤੁਸੀਂ ਦੇਖ ਰਹੇ ਹੋ ਹੱਕ ਸੱਚ ਦੀ ਆਵਾਜ਼ K9 news.
ਤੁਸੀਂ ਦੇਖ ਸਕਦੇ ਹੋ ਜੀ, ਹੁਣ ਜ਼ਿਮੀਂਦਾਰ ਭਰਾ ਇੱਥੇ ਖੜੇ ਆ ਤੇ ਇਹਨਾਂ ਦੇ ਖੜਿਆਂ ਦੇ ਉੱਤੇ ਆਪਾਂ 10 ਬੋਰੀਆਂ ਟੋਟਲ ਰਖਾਈਆਂ, ਜਿਨ੍ਹਾਂ ਦਾ ਵਜ਼ਨ 5 ਕਿਲੋ ਹੋਇਆ। ਤੇ ਜੇ ਆਪਾਂ ਐਵਰੇਜ ਕੱਢਦੇ ਆ ਤੇ ਲਗਭਗ 500 ਗ੍ਰਾਮ ਦੀ ਬੋਰੀ ਹੁੰਦੀ ਆ। ਆਹ ਜ਼ਿਮੀਂਦਾਰ ਭਰਾ ਖੜੇ ਆ, ਦੇਖ ਸਕਦੇ ਹੋ ਤੁਸੀਂ। ਸਰਦਾਰ ਸਾਹਿਬ, ਆਪਾਂ ਹੁਣੇ ਇਹਨੂੰ ਪੁੱਛਿਆ, ਇਹ ਕਹਿੰਦਾ ਜੀ 37.5 ਦੀ ਬੋਰੀ ਆ, 37.5 ਭਰਾਈ ਹੁੰਦੀ ਆ।
ਹਾਂਜੀ।
ਤੇ 700 ਗ੍ਰਾਮ ਦੀ ਬੋਰੀ ਆ।
ਹਾਂਜੀ।
ਤੇ ਆਪਾਂ ਬੋਰੀਆਂ ਚਖਾ ਲੀਆਂ ਤੁਹਾਡੇ ਸਾਹਮਣੇ ਖੜਿਆਂ ਤੇ। 10 ਬੋਰੀਆਂ ਦਾ ਵਜ਼ਨ ਕਿਹੜਾ ਹੋਇਆ? 5 ਕਿਲੋ ਹੋਇਆ।
5 ਕਿਲੋ।
ਤੇ ਮੰਨ ਕੇ ਚੱਲੀਏ ਵੀ ਆਪਾਂ ਅੱਧਾ ਕਿਲੋ ਦੀ ਇੱਕ ਬੋਰੀ ਹੋ ਗਈ।
ਬਿਲਕੁਲ।
ਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਤੁਹਾਨੂੰ ਵੀ ਕਿਸਾਨ ਨੂੰ 200 ਗ੍ਰਾਮ ਦਾ ਪਰ ਬੋਰੀ ਕਿਹੜਾ ਰਗੜਾ ਲੱਗ ਰਿਹਾ ਆ, ਇਹ ਕਿੱਥੇ ਜਾਣਾ ਜੀ ਇਹ?
ਬਿਲਕੁਲ ਜੀ, ਹੁਣ ਤੇ ਇਹਨਾਂ ਨੂੰ ਚਾਹੀਦਾ ਵੀ ਗਲਤ ਕਾਹਨੂੰ ਜੋਖਣਾ ਨਾ, ਸਹੀ ਜੋਖਣਾ।
ਕਿਸਾਨ ਤਾਂ ਕਿਸਾਨ ਤਾਂ ਪਹਿਲਾਂ ਹੀ ਮਰਿਆ ਐਤਕੀਂ।
ਨਾ ਵੱਧ ਜੋਖਣ, ਨਾ ਘੱਟ ਜੋਖਣ।
ਸਹੀ ਗੱਲ ਹੈ।
30 ਕੁਇੰਟਲ ਤੋਂ ਆਪਾਂ ਮੰਨੀਏ ਤਾਂ 15 ਕੁਇੰਟਲ, 17 ਕੁਇੰਟਲ ਰਹਿ ਗਿਆ। ਤੇ 200-200 ਗ੍ਰਾਮ ਦਾ ਰਗੜਾ, ਇਹ ਕਿੱਥੇ ਤੱਕ ਗੱਲ ਜਾਣੀ ਪੂਰੀ ਮੰਡੀ ਨੂੰ?
ਇਹ ਕਹਿੰਦੇ ਜੀ ਇਹ ਸੋਕ ਜਾਂਦੀ ਹੈ ਇਹਦੀ।
ਨਹੀਂ, ਸੋਕ ਤਾਂ ਜਾਂਦੀ ਹੋਊਗੀ, ਜੇ ਸੋਕ ਜਾਂਦੀ ਹੈ ਤੇ ਜ਼ਿਮੀਂਦਾਰ ਦਾ ਕੀ ਕਸੂਰ ਆ?
ਉਹ ਜ਼ਿਮੀਂਦਾਰ ਤਾਂ ਕੱਢਣੀ ਆ।
ਜ਼ਿਮੀਂਦਾਰ ਦਾ ਥੋੜਾ ਕੋਈ ਕਸੂਰ।
ਇਹ ਤਾਂ ਹੈਗਾ ਹੀ ਆ ਜੀ, ਬਿਲਕੁਲ ਗਲਤ ਆ।
ਇਹਨਾਂ ਦੇ ਆ, ਇਹਨਾਂ ਨੂੰ ਸਹੀ ਚਾਹੀਦਾ।
ਨਵਾਂ ਕੰਮ ਨਹੀਂ, ਹਰੇਕ ਸਾਲ ਇੰਨੇ ਜੋਖਦੇ, ਹਰੇਕ ਸਾਲ ਹੀ।
ਹਰ ਸਾਲ। ਕਦੀ ਤੁਸੀਂ ਪੁੱਛਗਿੱਛ ਨਹੀਂ ਕਰਦੇ ਇਹਨਾਂ ਨੂੰ ਆ ਕੇ?
ਨਹੀਂ, ਕਿ ਤੁਸੀਂ ਆਏ ਪਹਿਲੀ ਵਾਰ ਸੁਣਿਆ ਅੱਜ।
ਤੇ ਜਿਹੜੇ ਇੰਸਪੈਕਟਰ ਆ, ਇਹਨਾਂ ਦੀ ਡਿਊਟੀ ਲੱਗੀ ਆ, ਤੁਹਾਡੀ ਨਿਗਰਾਨੀ 'ਚ ਕਦੀ ਆਏ ਉਹ?
ਉਹਨੇ ਆ ਕੰਮ ਕੀਤੇ ਨਹੀਂ, ਚੱਕੇ ਨਹੀਂ ਕੀਤਾ, ਅੱਜ ਦਾ ਤੁਸੀਂ ਕੀਤਾ।
ਉਹ।
ਕਰਨ ਹੁੰਦੇ ਹੋਣਗੇ ਆਪਾਂ ਕੋਈ ਸਿੱਧੀ ਗੱਲ ਆ।
ਉਹਦਾ ਇੱਥੇ ਕੌਣ
ਸਰਦਾਰ ਸਾਹਿਬ, ਇੱਕ ਗੱਲ ਹੋਰ ਕਰਨੀ ਚਾਹੁੰਦਾ, ਤੁਸੀਂ ਝੋਨਾ ਸਵੇਰ ਦਾ ਲੈ ਕੇ ਆਏ ਹੋ?
ਗੱਟਿਆਂ ਕੋਲ ਤਾਂ ਇਹੀ ਬਹੁਤ ਸਿੱਧੀ ਗੱਲ ਆ।
ਹਰੇਕ ਵਾਰੀ ਅਸੀਂ ਵੀ ਦੇਖਦੇ ਵੱਖ-ਵੱਖ ਮੰਡੀਆਂ 'ਚ ਜਿਹੜੀ ਤੁਲਾਈ ਦਾ ਸਮਾਂ ਆ ਉਹ ਇਸ ਵੇਲੇ ਰਾਤ ਦਾ ਰਹਿੰਦਾ ਆ।
ਹਾਂਜੀ।
ਇਹਨੂੰ ਕੀ ਕਾਰਨ ਮੰਨਦੇ ਚੀਜ਼ ਨੂੰ?
ਇਹਨੂੰ ਕਾਰਨ ਜੀ ਦਿਨੇ ਵੈਸੇ ਟਰਾਲੀਆਂ ਟਰੂਲੀਆਂ ਆਉਣੀਆਂ, ਪੱਖਾ ਪੁੱਖਾ ਲਾਉਣ ਵਾਲਾ ਹੁੰਦਾ, ਚਲੇ ਉਹਨੂੰ ਤਾਂ ਟਾਈਮ ਲੱਗ ਜਾਂਦਾ ਆ।
ਪਰ ਇਹ ਨਹੀਂ ਕਿਤੇ ਲੱਗਦਾ ਵੀ ਇਸ ਵੇਲੇ ਜਿਹੜੇ ਅਫਸਰ ਆ ਸਰਕਾਰੀ ਉਹ ਛੁੱਟੀ ਕਰਕੇ ਚੱਲ ਜਾਂਦੇ ਆ, ਕੋਈ ਦੇਖ ਰੇਖ ਵਾਲਾ ਹੁੰਦਾ ਨਹੀਂ, ਜੋ ਮਰਜ਼ੀ ਜਖਾਈ ਕਰ ਦਈਏ, ਵੀ ਇਹ ਵੀ ਇੱਕ ਕਾਰਨ ਹੋ ਸਕਦਾ?
ਉਹ ਤਾਂ ਜੇ ਏਦਾਂ ਚੈੱਕ ਕਰਨ ਤਾਂ ਮੈਂ ਗੱਟੇ ਵੀ ਦੇਖ ਲੈਣ, ਕਰਦਾ ਕੋਈ ਨਹੀਂ।
ਨਹੀਂ ਆਉਂਦਾ ਤਾਂ ਨਹੀਂ।
ਹਾਂ, ਗੱਟੇ ਵੀ ਜੋਕ ਸਕਦੇ ਆ ਕੇ ਨਾ।
ਕਿੰਨੇ ਦਿਨ ਹੋ ਗਏ ਇੱਥੇ ਮੰਡੀ ਵਿੱਚ ਆਉਂਦੇ ਜਾਂਦਿਆਂ ਨੂੰ?
ਮੈਂ ਤਾਂ ਉਹਦਾ ਅੱਜ ਪਹਿਲੀ ਵਾਰੀ ਆਇਆ, ਉੱਦਾਂ ਤਾਂ ਇੱਥੇ ਹੀ ਲੈ ਕੇ ਆਈਦਾ। ਹੁਣ ਸ਼ੁਰੂ ਅਸੀਂ ਅੱਜ ਝੋਨਾ ਵੱਢਣ ਕੀਤਾ ਹੈ।
ਵਿੱਕੀ ਭਾਈ, ਤੁਸੀਂ ਇੱਥੇ ਅਕਸਰ ਪਿੰਡ ਦੇ ਆ, ਗੇੜਾ ਮਾਰਦੇ ਰਹਿੰਦੇ ਆ।
ਹਾਂਜੀ।
ਕਿਹੜੇ ਇੰਸਪੈਕਟਰ ਸਾਹਿਬ ਆ, ਤੁਸੀਂ ਦੇਖੇ ਇੱਥੇ ਆਉਂਦੇ ਜਾਂਦੇ?
ਨਹੀਂ ਬਈ, ਮੈਂ ਆਪਾਂ ਤਾਂ ਦੇਖਿਆ ਨਹੀਂ ਭਾਜੀ।
ਹਾਂ।
ਨਾ ਕੋਈ ਵੀ ਨਹੀਂ ਇੱਥੇ ਦੇਖਿਆ, ਨਾ ਅੱਜ ਤੁਹਾਡੇ ਸਾਹਮਣੇ ਹੀ ਆ, ਕੋਈ ਵੀ ਨਹੀਂ ਇੱਥੇ ਅਫਸਰ ਹੈਗਾ। ਜਿੱਦਾਂ ਹੈਗੇ ਬਸ ਭਰੀ ਜਾਂਦੇ ਆ। ਹੁਣ ਕੀ ਕਹੀਏ ਇਹਨਾਂ ਨੂੰ, ਹੁਣ ਕਹਿੰਦੇ ਆ ਤਾਂ ਫੇਰ ਗੱਲ ਕਹਿੰਦੇ ਆ ਅਸੀਂ ਤਾਂ ਸਾਨੂੰ ਨਹੀਂ ਪਤਾ, ਇਹ ਕਹਿ ਦਿੰਦੇ ਆ ਲੇਬਰ ਵਾਲੇ। ਇਹ ਤਾਂ ਜਿਹੜੇ ਮੰਡੀ ਵਾਲੇ ਉਹਨਾਂ ਨੂੰ ਪਤਾ ਹੈ।
ਮੰਡੀ ਵਾਲੇ ਆਉਂਦੇ ਨਹੀਂ ਤੇ ਇਹ ਸੁਣਦੇ ਨਹੀਂ।
ਮੈਂ ਤਾਂ ਦੇਖਿਆ ਨਹੀਂ ਅਜੇ ਤੱਕ ਭਾਜੀ ਇੱਥੇ ਝੋਨਾ ਲੈ ਕੇ ਆਉਣਾ, ਨਾ ਕੋਈ ਅਫਸਰ ਦੇਖਿਆ, ਨਾ ਕੋਈ ਕੁਛ ਵੀ ਨਹੀਂ ਦੇਖਿਆ ਇੱਥੇ। ਬਸ ਇਹ ਆਪ ਤੁਹਾਡੇ ਸਾਹਮਣੇ ਹੀ ਆ। ਆ ਦੇਖੋ ਅੰਕਲ ਹੁਣਾਂ ਦਾ ਝੋਨਾ ਉਦਾਂ ਹੀ ਹੈਗੇ। ਕੋਈ ਆਇਆ ਜੀ?
ਬਸ ਇਦਾਂ ਹੀ ਚੱਲਦਾ।
ਨਹੀਂ ਕੋਈ ਆਇਆ, ਤੁਸੀਂ ਵੀ ਇੱਥੇ ਹੀ ਆ।
ਅੱਛਾ, ਕੋਈ ਉਹ ਵੀ ਨਹੀਂ ਆਉਂਦੇ?
ਸਵੇਰੇ ਆਇਆ ਜੀ।
ਨਹੀਂ, ਆੜ੍ਹਤੀਏ ਤਾਂ ਆ ਜਾਂਦੇ।
ਨਹੀਂ, ਸਵੇਰੇ ਆਇਆ ਸੀ ਇਹ, ਹੁਣ ਨਹੀਂ ਆਇਆ। ਹੁਣ ਉਹਦਾ ਪੱਕਾ ਨਹੀਂ ਪਤਾ ਕੀ ਕੰਮ ਕਰਦਾ ਇਹਨੇ, ਹੁਣ ਨਹੀਂ ਆਇਆ ਕੋਈ ਵੀ, ਨਾ ਕੋਈ ਵੀ ਨਹੀਂ ਆੜ੍ਹਤੀਆ, ਨਾ ਉੱਧਰਲਾ ਨਾ ਇੱਧਰਲਾ।
ਆੜ੍ਹਤੀਏ ਦੀ ਗੱਲ ਨਹੀਂ ਹੈਗੀ।
ਹਾਂਜੀ।
ਚਲੋ ਜਿਹੜਾ ਆੜ੍ਹਤੀ ਆਇਆ ਉਹ ਤਾਂ ਇੱਕ ਪ੍ਰਾਈਵੇਟ ਹੈ ਨਾ, ਆਵੇ ਨਾ ਆਵੇ ਉਹਦੀ ਲੇਬਰ ਕੰਮ ਕਰਦੀ ਆ।
ਉਹਦੀ ਲੇਬਰ ਕੰਮ ਕਰਦੀ ਆ।
ਪਰ ਜਿਹੜਾ ਸਰਕਾਰੀ ਬੰਦਾ ਜਿਹੜਾ ਸਰਕਾਰ ਤੋਂ ਤਨਖਾਹ ਲੈਂਦਾ ਆ, ਉਹਦੀ ਤਾਂ ਡਿਊਟੀ ਬਣਦੀ ਆ ਵੀ ਕਿਸਾਨਾਂ ਦੀ ਆ ਕੇ ਖੱਜਲ ਖੁਆਰੀ ਜੋ ਇੱਥੇ ਠੱਗੀ ਹੋ ਰਹੀ ਆ ਉਹਨੂੰ ਰੋਕਿਆ ਜਾਵੇ।
ਹਾਂਜੀ। ਉਹਨਾਂ ਦੀ, ਹਾਂ, ਉਹਨਾਂ ਦੀ ਬਣਦੀ
ਤੇ ਇੱਕ ਗੱਲ ਹੋਰ ਸੀ, ਇੱਥੇ ਬੈਠਣ ਨੂੰ ਕੀ ਪ੍ਰਬੰਧ ਹੈ ਤੁਹਾਡੇ?
ਕਹਿੰਦਾ ਬੋਰੀਆਂ ਤੇ ਆ, ਬੋਰੀਆਂ ਦੇ ਵਿੱਚ ਬੈਠੀ ਦਾ ਜਾਂ ਉਹ ਪਾਣੀ ਦਾ ਹੀ ਨਹੀਂ ਕੀਤਾ ਆ।
ਤੇ ਜੇ ਟਾਇਲਟ ਬਾਥਰੂਮ ਦੀ ਗੱਲ ਕਰੀਏ?
ਉਹ ਹੈ ਨਹੀਂ ਕੋਈ ਇੱਥੇ ਟਾਇਲਟ।
ਤੇ ਫਿਰ ਕਿੱਥੇ ਜਾਂਦੇ ਆ?
ਆ ਸਾਹਮਣੇ ਇੱਧਰ ਖੱਤਿਆਂ ਖੁੱਤਿਆਂ ਖੁੱਲੇ ਖੁੱਲਾ।
ਖੁੱਲੇ 'ਚ ਹੀ? ਪਾਣੀ ਪੀਣ ਵਾਲਾ?
ਪਾਣੀ ਪੀਣ ਵਾਲਾ ਉਹ ਸਾਹਮਣੇ ਟੈਂਕੀ ਆ, ਦੇਖ ਲਓ ਜਾ ਕੇ, ਹਾਂ ਟੈਂਕੀ ਦੀ ਕਿੱਦਾਂ ਦੀ ਆ।
ਉਹ ਫਿਰ ਪੀਂਦੇ ਹੀ ਨਹੀਂ ਹੈਗਾ।
ਨਾ ਪੀਤੇ ਹੀ ਆ, ਨਾ ਕੋਈ ਹੈਗਾ ਬੰਦਾ।
ਅੱਛਾ ਜੀ। ਪਾਣੀ ਫਿਰ ਪੀਂਦੇ ਨਹੀਂ ਹੈਗੇ?
ਹੁਣ ਆਉਂਦੇ ਆ ਟਰਾਲੀਆਂ ਲੈ ਕੇ, ਕੋਈ ਪਾਣੀ ਦਾ ਨਹੀਂ ਇੱਥੇ ਹੈਗਾ। ਹਾਂ ਵੀ ਕਿਸਾਨ ਆਇਆ ਕਿੱਦਾਂ ਮੰਡੀ ਉੱਥੋਂ ਖੱਤਿਆਂ ਚੋਂ, ਕੋਈ ਕਿਸੇ ਨੇ ਪਾਣੀ ਧਾਣੀ ਦਾ ਨਹੀਂ ਪੁੱਛਣਾ। ਆ ਕੇ ਇੱਥੇ ਖੜੀ ਦਾ ਆ ਬਸ ਆਪਣਾ ਇਹ ਬਸ।
ਮਤਲਬ ਰੱਬ ਆਸਰੇ ਹੀ ਆ।
ਹਾਂ, ਬਸ ਇਦਾਂ ਹੀ ਆ ਜੀ।
ਕੀ ਬੇਨਤੀ ਕੀ ਕਰਨਾ ਚਾਹੁੰਦੇ ਆ?
ਬੇਨਤੀ ਤਾਂ ਪਾਣੀ ਨੂੰ ਜਦੋਂ ਬੰਦਾ ਆਉਂਦਾ ਆ, ਜਿੱਦਾਂ ਕੋਈ ਵੀ ਪਿਆਸਾ ਜਿੱਦਾਂ ਖੱਤੇ ਚੋਂ, ਉਹਨੂੰ ਪਾਣੀ ਦਾ ਇੱਥੇ ਚਾਹੀਦਾ ਬੰਦਾ ਆ ਵੀ ਪਾਣੀ ਨੂੰ, ਉਹ ਉੱਥੇ ਆ ਟੈਂਕੀ, ਉੱਥੇ ਬੰਦਾ ਬਹਿੰਦਾ ਆ।
ਉਹ ਵੀ ਠੰਡਾ ਹੈ ਕਿ ਉਦਾਂ ਹੀ ਆ?
ਉੱਦਾਂ ਹੀ ਆ, ਨਾਰਮਲ ਹੀ ਆ ਹੁਣ।
ਨਾਰਮਲ ਹੀ ਆ।
ਹਾਂਜੀ, ਹੁਣ ਤਾਂ ਨਾਰਮਲ ਹੀ ਆ। ਬਾਕੀ ਸਵੇਰ ਦੇ ਇੱਥੇ ਬੈਠੇ ਆ, ਬਸ ਇਦਾਂ ਹੀ ਆ, ਬੋਰੀਆਂ ਬਾਰੀਆਂ ਬੈਠੇ ਆ ਬਸ।
ਚਲੋ।
ਤੇ ਤਲਾਈ ਦਾ ਸਮਾਂ ਤਾਂ ਇਹਨਾਂ ਦਾ ਆਹੀ ਆ, ਸ਼ਾਮ ਜੀ ਨੂੰ 3 ਕੁ ਵਜੇ।
ਆ ਨਹੀਂ ਤੇ ਦੇਖੋ, ਸ਼ਾਮ ਨੂੰ ਸਾਡੇ ਹਿਸਾਬ ਨਾਲ ਤਾਂ ਇਹੀ ਕਾਰਨ ਹੋ ਸਕਦਾ।
ਵੀ ਰਾਤ ਨੂੰ ਕਿਸੇ ਨੇ ਆਉਣਾ ਨਹੀਂ, ਜ਼ਿਮੀਂਦਾਰ ਵੀ ਥੱਕੇ ਹਾਰਿਆ ਆ, ਬਹੁਤੇ ਬੰਦਿਆਂ ਨੇ ਗਲਾਸੀ ਲਾਈ ਹੁੰਦੀ ਆ, ਅਗਲਾ ਥੱਕ ਹਾਰ ਕੇ ਸਾਈਡ ਤੇ ਬੈਠਾ ਆ, ਆਪਣੀ ਭਰਾਈ ਕਰੀ ਜਾਂਦੇ ਆ।
ਕਿੱਦਾਂ ਹੈ, ਰੱਬ ਆਸਰਾ ਹੀ ਆ ਜੋ ਕਹਿੰਦੇ ਆ ਬਸ। ਜਿੱਦਾਂ ਹੁਣ ਅੰਕਲ ਦਾ ਜੋਖਦਾ ਇਦਾਂ ਹੀ ਸਾਰੇ ਕਰੀ ਉਰੀ।
ਜ਼ਿਮੀਂਦਾਰ ਤਾਂ ਦਿਨ ਦਾ ਥੱਕਿਆ ਹਾਰਿਆ ਵਿਚਾਰਾ।
ਉਹ ਤਾਂ ਜੀ ਖੱਤਿਆ, ਤੁਹਾਡੇ ਸਾਹਮਣੇ ਆਏ ਸਾਰੇ ਇੱਥੇ ਆਏ ਆ।
ਚਲੋ,
ਕਿਉਂਕਿ ਗਵਰਨਮੈਂਟ ਨੇ ਕਰਤਾ ਨਾ ਵੀ ਜਿਹੜਾ ਸੈਲਰ ਵਾਲਾ ਮਰਜ਼ੀ ਜਿੱਥੋਂ ਮਰਜ਼ੀ ਮਾਲ ਚੁੱਕ ਸਕਦਾ,
ਮੰਨ ਲਓ ਖੁੱਲਾ ਕਰਦਾ, ਓਪਨ ਕਰ ਦਿੱਤਾ ਕੰਮ,
ਕਿਉਂਕਿ ਉਸ ਏਰੀਏ 'ਚ ਸੈਲਰਾਂ ਨੂੰ ਮਾਲ ਨਹੀਂ ਮਿਲਣਾ। ਇੱਕ ਜਿੱਥੇ 32 33 ਕੁਇੰਟਲ ਝਾੜ ਤੋਂ ਆ ਗਿਆ 15 18 20 ਕੁਇੰਟਲ ਤੇ, ਝੋਨਾ ਔਸਤ ਪਹਿਲਾਂ ਘਟ ਗਈ ਤੇ ਸੈਲਰਾਂ ਨੂੰ ਹੋੜ ਮਚੀ ਪਈ ਆ ਵੀ ਸਾਡਾ ਮਾਲ ਪੂਰਾ ਹੋ ਜਾਵੇ,
ਅਬ ਸਾਡੀ ਝੋਨਾ ਟਾਰਗੇਟ ਪੂਰਾ ਹੋ ਜਾਵੇ।
ਉਸ ਚੱਕਰ 'ਚ ਐਤਕੀ ਉਹ ਵਧੀਆ ਢੰਗ ਨਾਲ ਮਾਲ ਚੁੱਕ ਰਹੇ ਆ।
ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਝਾੜ ਘਟ ਗਿਆ ਆ, ਆਪਣੇ ਏਰੀਏ ਵਿੱਚ ਝਾੜ ਘਟਣ ਦਾ ਕੀ ਕਾਰਨ ਮੰਨਦੇ ਹੋ?
ਹਾਂਜੀ, ਆਪਣੀ ਏਰੀਏ ਝਾੜ ਜਦੋਂ ਆਪਣੇ ਝੋਨੇ ਨਾ ਗੋਭ ਤੇ ਸੀਗੇ, ਜਿਹੜਾ ਮੀਂਹ ਪਿਆ, ਘੱਟੋ ਘੱਟ 20 ਦਿਨ ਮੀਂਹ ਪਿਆ।
ਓਕੇ।
ਉਹਦੇ ਨਾਲ ਜਦੋਂ ਹਵਾ ਚੱਲੀ ਆ, ਉਹ ਦਾਣੇ ਦਾ ਜਿਹੜਾ ਦੁੱਧ ਹੁੰਦਾ ਨਾ, ਉਹ ਸੁੰਗੜ ਜਾਂਦਾ, ਫੋਕਾ ਦਾਣਾ ਬਹੁਤ ਜ਼ਿਆਦਾ ਹੋ ਗਿਆ।
ਸਾਈਜ਼ ਸੁੰਗੜ ਗਿਆ,
ਫੋਕੇ ਦਾਣੇ ਦੀ ਵਜ੍ਹਾ ਨਾਲ ਨਾ ਝਾੜ ਬਹੁਤ ਜ਼ਿਆਦਾ ਘਟ ਗਿਆ।
ਓਕੇ। ਜਿੱਦਾਂ ਪਾਸਲੇ ਮੰਡੀ ਵਿੱਚ ਆਪਾਂ ਨੂੰ ਪਤਾ ਵੀ ਇੱਥੇ 3-4 ਆੜਤੀਆਂ ਦਾ ਹੀ ਸ਼ੁਰੂ ਤੋਂ ਮੰਨ ਲਓ ਕੰਮ ਚੱਲਦਾ ਆ, ਤੇ ਜਿਹੜੇ ਮੰਨ ਲਓ ਇੱਥੇ ਸਰਕਾਰੀ ਅਫਸਰ ਆ, ਉਹਨਾਂ ਦੀ ਆਮਦ ਕਿੱਦਾਂ ਦੀ ਆ?
ਆਮਦ ਭਾਜੀ ਦੇਖੋ, ਅੱਜ ਮੈਂ ਪਹਿਲੇ ਦਿਨ ਆਇਆ।
ਅੱਛਾ।
ਮੈਨੂੰ ਹਾਲੇ ਤੱਕ ਕੋਈ ਨਹੀਂ ਮਿਲਿਆ।
ਓਕੇ।
ਠੀਕ ਹੈ ਜੀ। ਬਟ ਬਾਕੀ ਮੁੱਖ ਜਿਹੜਾ ਤੁਸੀਂ ਨਾ ਪਹਿਲਾਂ ਗੱਲ ਕੀਤੀ ਝਾੜ ਦਾ, ਝਾੜ ਦਾ ਮੁੱਖ ਕਾਰਨ ਆ ਜਿਹੜੀਆਂ ਇਸ ਵਾਰ ਝੋਨੇ ਨੂੰ ਬਿਮਾਰੀਆਂ। ਇੱਕ ਤਾਂ ਚਲੋ ਗੋਲੀ ਤਾਂ ਹਰੇਕ ਸਾਲ ਪੈਂਦੀ ਪੈਂਦੀ ਆ, ਜਿਹੜਾ ਬੌਣਾ ਰੋਗ ਆਇਆ ਨਾ, ਉਹਦੇ ਵਿੱਚ ਇਦਾਂ ਆ ਵੀ ਕਈ ਜ਼ਿਮੀਂਦਾਰਾਂ ਦੇ ਤਾਂ ਖੱਤਿਆਂ 'ਚ ਛਿੱਟਾ ਹੀ ਨਹੀਂ ਪਿਆ।
ਨਹੀਂ, ਮੰਨ ਲਓ ਇਹਨੂੰ ਸਪਰੇਆਂ ਸੁਪਰੂਆਂ ਵੀ ਹੁੰਦੀਆਂ?
ਭਾਜੀ ਸਪਰੇਆਂ ਵੀ ਕੀਤੀਆਂ ਤਾਂ ਕੋਈ ਹੱਲ ਨਹੀਂਗਾ ਬੌਨੇ ਜਾੜੇ ਦਾ।
ਤੇ ਸਿਮਰਨ, ਮੈਂ ਇੱਕ ਗੱਲ ਤੁਹਾਨੂੰ ਹੋਰ ਪੁੱਛਣਾ ਚਾਹੁੰਦਾ, ਤੁਸੀਂ ਜ਼ਿਮੀਂਦਾਰ ਆ, ਅਕਸਰ ਇਹ ਦੁੱਖ ਤੁਸੀਂ ਝੱਲਦੇ ਰਹਿੰਦੇ ਆ, ਜਦੋਂ ਆਪਾਂ ਆ ਇੱਕ ਖਾਦ ਪਾਉਂਦੇ ਆ ਫਸਲਾਂ ਨੂੰ, ਤੇ ਜਦੋਂ ਇਹ ਆਪਣੇ ਹੈਗੇ ਆ ਦੁਕਾਨਦਾਰ ਆ ਜਿਹੜੇ ਵੇਚਦੇ ਆ ਇਹਨਾਂ ਸਮਾਨ, ਤੇ ਹਰੇਕ ਵਾਰੀ ਸੁਣਨ ਨੂੰ ਆਉਂਦਾ ਵੀ ਇਹ ਇੱਕ ਤਾਂ ਰੇਟ ਵੱਧ ਲੈਂਦੇ ਆ, ਦੂਜਾ ਨਾਲ ਹਰੇਕ ਵਾਰੀ ਕੋਈ ਨਾ ਕੋਈ ਚੀਜ਼ ਚੁਕਾ ਦਿੰਦੇ ਆ। ਇਦਾਂ ਹੁੰਦਾ ਕੁਝ ਮੰਨ ਲਓ?
ਭਾਜੀ ਬਹੁਤ ਕੁਝ ਹੋ ਰਿਹਾ, ਇਹਨੂੰ ਗਵਰਨਮੈਂਟ ਤੇ ਧਿਆਨ ਦੇਣਾ ਚਾਹੀਦਾ ਗਵਰਨਮੈਂਟ ਨੂੰ। ਠੀਕ ਹੈ ਜੀ, 1350 ਰੁਪਏ DAP ਦਾ ਰੇਟ ਆ।
ਓਕੇ।
ਉਹ ਤੁਹਾਨੂੰ ਇਸ ਵੇਲੇ 1800 2000 ਨੂੰ ਮਿਲ ਰਿਹਾ ਠੀਕ ਹੈ ਜੀ, ਉਹਦੇ ਨਾਲ ਤੁਹਾਨੂੰ 2000 ਦਾ ਖਾਦ ਲੈ ਕੇ 500 ਦੀ ਚੀਜ਼ ਵੱਖਰੀ ਦੇ ਰਹੇ ਆ।
ਹਰੇਕ ਥਾਂ ਤੋਂ। ਕੋਈ ਖਾਸ ਦੁਕਾਨਦਾਰ ਦਾ?
ਭਾਜੀ ਸਾਰੇ ਕਰ ਰਹੇ ਆ।
ਠੀਕ ਆ। ਤੇ ਤੁਸੀਂ ਕਦੀ ਵਿਰੋਧ ਨਹੀਂ ਕੀਤਾ ਇਸ ਚੀਜ਼ ਦਾ?
ਭਾਜੀ ਕੀਤਾ ਹੈ।
ਕੀ ਕਹਿੰਦੇ ਫਿਰ?
ਮੈਂ ਪਿਛਲੇ ਸਾਲ ਵੀ ਕੀਤਾ ਸੀਗਾ।
ਹਾਂ।
ਠੀਕ ਹੈ, ਸਾਡੇ ਵਿਰੋਧ ਨਾਲ ਕੀ ਹੋਣਾ, ਅਸੀਂ ਵਿਰੋਧ ਕਰਦੇ ਅਗਲਾ ਕਹਿੰਦਾ ਨਾ ਲਓ।
ਅੱਛਾ ਜੀ।
ਇਹਦੇ ਤੇ ਗਵਰਨਮੈਂਟ ਨੂੰ ਐਕਸ਼ਨ ਕਰਨਾ ਚਾਹੀਦਾ ਕਿ ਨਹੀਂ ਚਾਹੀਦਾ?
ਤੇ ਕੋਈ ਬਿੱਲ ਵੀ ਦਿੰਦੇ ਕੋਈ?
ਆਪਣੇ ਲਾਲਜੀਤ ਭੁੱਲਰ ਸਾਹਿਬ ਆ।
ਹਾਂ।
ਉਹ ਕਰ ਰਹੇ ਨਾ ਆਪਣੇ ਏਰੀਏ 'ਚ।
ਹਾਂ।
ਖੁਦ ਦੁਕਾਨਾਂ ਤੇ ਜਾ ਕੇ।
ਨਹੀਂ ਚਾਹੀਦਾ ਇਹ ਚੀਜ਼ ਨਾ।
ਚਾਹੀਦਾ ਨਾ। ਕਿਉਂਕਿ ਦੇਖੋ ਭਾਜੀ, ਆਪਣੀ ਨਹੀਂ ਕਿਸੇ ਨੇ ਮੰਨਣੀ, ਅਗਲਾ ਕਹਿੰਦਾ ਤੁਸੀਂ ਨਾ ਲਓ, ਸਾਨੂੰ ਪਿੱਛੋਂ ਐਸ ਰੇਟ ਆਈ ਆ, ਤੁਹਾਨੂੰ ਬਿੱਲ ਕਿਸੇ ਨੇ ਨਹੀਂ ਦੇਣਾ।
ਅੱਛਾ, ਬਿੱਲ ਵੀ ਨਹੀਂ ਦੇਣਗੇ।
ਠੀਕ ਹੈ, ਹੁਣ ਅਸੀਂ ਮੈਂ ਲਿਆਇਆ, ਠੀਕ ਹੈ, ਆਪਾਂ ਬੈਂਕ ਚੋਂ ਲਿਆ, ਆਪਾਂ ਪੂਰੇ ਰੇਟ ਤੇ ਲਿਆ।
ਬੈਂਕ ਵਿੱਚੋਂ ਪੂਰਾ ਆ। ਕੀ ਬੈਂਕਾਂ ਵਾਲੇ ਵੀ ਵਾਧੂ ਮਾਲ ਚੁਕਾਉਂਦੇ ਨੇ?
ਭਾਜੀ ਨਹੀਂ, ਪੂਰਾ ਰੇਟ।
ਉਹ ਨਹੀਂ, ਜਿਹੜੇ ਪ੍ਰਾਈਵੇਟ ਉਹ ਚੁਕਾਉਂਦੇ ਆ।
ਪ੍ਰਾਈਵੇਟ ਚੁਕਾ ਰਹੇ ਆ।
ਠੀਕ ਆ। ਤੇ ਜਿਵੇਂ ਮੰਨ ਲਓ ਤੁਸੀਂ ਹਰੇਕ ਸਾਲ ਪਾਸਲਾ ਮੰਡੀ ਵਿੱਚ ਆਉਂਦੇ ਆ, ਲਗਭਗ ਆਪਣੀ ਕਈ ਵਾਰੀ ਇੰਟਰਵਿਊ ਵੀ ਹੋ ਚੁੱਕੀ ਆ, ਹਨਾ, ਤੇ ਇੱਥੇ ਮੰਨ ਲਓ ਬਹਿਣ ਦਾ ਕੀ ਪ੍ਰਬੰਧ ਆ?
ਭਾਜੀ ਬਹਿਣ ਦਾ ਤਾਂ ਕੋਈ ਪ੍ਰਬੰਧ ਨਹੀਂ ਹੈ।
ਕੋਈ ਬਾਥਰੂਮ ਜਾਣ ਦਾ ਪ੍ਰਬੰਧ?
ਇਹ ਤਾਂ ਤੁਹਾਡੇ ਸਾਹਮਣੇ ਹੀ ਆ, ਤੁਸੀਂ ਬਹਿਣ
ਕੋਈ ਬਾਥਰੂਮ ਦਾ ਕੋਈ ਪ੍ਰਬੰਧ ਨਹੀਂ ਹੈਗਾ।
ਠੀਕ ਹੈ ਜੀ। ਤੇ ਇਹ ਆ ਵੀ ਇਸ ਵਾਰ ਕੋਈ ਖੱਜਲ ਖਵਾਰੀ ਹੈ ਨਹੀਂ ਕਿਸਾਨ ਨੂੰ।
ਮੰਨ ਲਓ ਲੈਣ ਦੇਣ ਚ ਕੋਈ ਨਹੀਂ ਹੈਗੀ, ਪਰ ਵੈਸੇ ਪ੍ਰਬੰਧ ਕੋਈ ਨਹੀਂ। ਪਰ ਇਹਦੀ ਕਾਟ ਤਾਂ ਕੱਟੀ ਜਾਂਦੀ ਮੇਰੇ ਖਿਆਲ ਨਾਲ ਤੁਹਾਨੂੰ ਵਿੱਚੋਂ ਕੁਝ ਕਾਟ ਕੱਢਦੇ ਕਿ ਨਹੀਂ?
ਨਹੀਂ, ਇਹਦੇ ਵਿੱਚ ਕੋਈ ਨਹੀਂ, ਇਹ ਸਾਰਾ ਗਵਰਨਮੈਂਟ ਦਾ।
ਨਹੀਂ, ਜਿਹੜਾ ਮੰਨ ਲਓ ਖਰਚਾ ਪੈਂਦਾ ਆ ਤੁਹਾਨੂੰ ਬੋਰੀ ਮਗਰ।
ਆਪਾਂ ਨੂੰ ਭਾਜੀ ਖਰਚਾ ਪੈਣਾ ਲਹਾਈ ਦਾ ਤੇ ਪੱਖਾ ਲਵਾਈ ਦਾ।
ਹਾਂ,
ਲੇਬਰ ਦਾ ਖਰਚਾ ਪੈਣਾ ਆਪਾਂ ਨੂੰ, ਹੋਰ ਖਰਚਾ ਨਹੀਂ ਪੈਣਾ।
ਪਰ ਮੰਨ ਲਓ ਜਿਹੜਾ ਵੀ ਖਰਚਾ ਪਾਉਂਦੇ ਆ ਉਹਦੇ ਵਿੱਚ ਕੁਝ ਪ੍ਰਬੰਧ ਇਹਨਾਂ ਨੇ ਕਰਨੇ ਹੁੰਦੇ ਨਾ।
ਇਹ ਲੇਬਰ ਦਾ ਆ ਜੀ, ਇਹ ਜਿਹੜੇ ਪ੍ਰਬੰਧ ਆ ਇਹ ਕਰਨੇ ਹੁੰਦੇ ਆ ਮਾਰਕੀਟ ਕਮੇਟੀ।
ਉਹਨਾਂ ਦਾ ਕੋਈ ਪ੍ਰਬੰਧ ਨਹੀਂ।
ਜਿਹੜਾ ਮਾਰਕੀਟ ਕਮੇਟੀ ਨੂੰ ਕਮਿਸ਼ਨ ਆਉਂਦਾ, ਇਹ ਉਹਨਾਂ ਨੇ ਪ੍ਰਬੰਧ ਕਰਨੇ ਹੁੰਦੇ।
ਪਰ ਪ੍ਰਬੰਧ ਕਿੱਦਾਂ ਦੇ ਹੁੰਦੇ ਰਹੇ ਕਰੀ?
ਪ੍ਰਬੰਧ ਤੁਹਾਡੇ ਸਾਹਮਣੇ ਆ, ਕਿੱਥੇ ਬਾਥਰੂਮ ਦਿਖਾ ਦਿਓ ਮੈਨੂੰ, ਆਹ ਆ ਟੀਨਾਂ ਦੇ ਬਾਥਰੂਮ। ਉੱਥੇ ਜਾ ਕੇ ਖੜੇ ਹੋ ਕੇ ਦੇਖੋ ਤਾਂ ਕਿੰਨਾ ਮੁਸ਼ਕਲ ਹੁੰਦਾ।
ਚਲੋ ਇਹ ਟੀਨਾਂ ਵੀ ਦਿਖਾਉਂਦੇ ਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਗੱਲ ਕਰਨ ਵਾਸਤੇ।